ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਨ ਕੀ ਧੂਰ ਮਨ ਮੀਠ ਖਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਨੀ। ਜਨ ਕੀ ਧੂਰ ਮਨ ਮੀਠ ਖਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਨੀ। ਰਹਾਉ। ਅਹੰ ਬੁੱਧ ਮਨ ਪੂਰ ਥਿੰਦਾਈ, ਸਾਧ ਧੂਰ ਕਰ ਸੁਧ ਮੰਜਾਈ। ਅਨਕ ਜਲਾ ਜੇ ਧੋਵੈ ਦੇਹੀ, ਮੈਲ ਨਾ ਉਤਰੈ ਸੁਧ ਨਾ ਤੇਹੀ। ਸਤਿਗੁਰ ਭੇਟਿਓ ਸਦਾ ਕਿਰਪਾਲ, ਹਰ ਸਿਮਰ ਸਿਮਰ ਕਾਟਿਆ ਭਉ ਕਾਲ। ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਉ। ਮੁਕਤ ਭੁਗਤ ਜੁਗਤ ਹਰ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਇੱਕ ਸੌ ਨੜਿਨਵੇਂ ਤੋਂ ਆਰੰਭ ਹੋ ਕੇ ਤੇ ਦੋ ਸੌ ਤੇ ਜਾ ਕੇ ਸਮਾਪਤ ਹੁੰਦਾ ਹੈ। ਰਹਾਉ ਵਾਲਾ ਜਿਹੜਾ ਪਦਾ ਹੈ, ਅੰਮ੍ਰਿਤ ਬਚਨ ਨੇ ਕਿ ਜਨ ਕੀ ਧੂਰ ਮਨ ਮੀਠ ਖਟਾਨੀ, ਪੂਰਬ ਕਰਮ ਲਿਖਿਆ ਧੁਰ ਪ੍ਰਾਨੀ। ਹਜ਼ੂਰ ਕਹਿੰਦੇ ਜਿਹੜੀ ਜਨ, ਜਿਹੜਾ ਸੇਵਕ ਹੈ, ਜਦੋਂ ਕੋਈ ਸੇਵਕ ਬਣ ਗਿਆ ਹੈ ਤੇ ਉਹਦੇ ਚਰਨਾਂ ਦੀ ਧੂੜੀ ਜਿਹੜੀ ਹੈ ਉਹ ਮਨ ਦੇ ਵਿੱਚ ਮਿੱਠੀ ਲੱਗਦੀ ਪਈ ਹੈ, ਤੇ ਸਮਝ ਲਓ ਕੋਈ ਪੂਰਬਲਾ ਕਰਮ ਜਿਹੜਾ ਹੈ ਉਹ ਉਘੜ ਪਿਆ ਹੈ। ਭਾਵ ਕਿਤੇ ਮਨ ਦੇ ਵਿੱਚ ਨਿਮਰਤਾ ਆ ਜਾਏ, ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਦਾ ਅਦਬ ਮਨ ਦੇ ਵਿੱਚ ਬਣ ਜਾਏ, ਕਿਤੇ ਜਿਹੜੇ ਰੱਬ ਦੇ ਭੈ ਦੇ ਵਿੱਚ ਉਹਦੇ ਅਦਬ ਦੇ ਵਿੱਚ ਰਹਿਣ ਵਾਲੇ ਨੇ ਉਹਨਾਂ ਦਾ ਸਤਿਕਾਰ ਮਨ ਦੇ ਵਿੱਚ ਬਣ ਜਾਏ। ਚਿੱਤ ਕਰੇ ਕਿ ਇਹ ਗੁਰਮੁਖ ਨੇ, ਇਹਨਾਂ ਦੇ ਚਰਨਾਂ ਦੀ ਧੂੜੀ ਆਪਣੇ ਮਸਤਕ ਦੇ ਨਾਲ ਲਾ ਲਵਾਂ, ਉਹਨਾਂ ਦੇ ਚਰਨਾਂ ਦੀ ਖਾਕ ਮਿੱਠੀ ਲੱਗਣ ਲੱਗ ਪਏ।
ਕਹਿੰਦੇ ਨੇ ਵੱਡੇ ਭਾਗ ਨੇ। ਹੁਣ ਹਜ਼ੂਰ ਕਹਿੰਦੇ ਨੇ ਇਹ ਹਰ ਇੱਕ ਨੂੰ ਨਹੀਂ ਲੱਗਦੀ। ਇਹ ਮਿੱਠੀ ਕਿਹਨੂੰ ਲੱਗਦੀ? ਪੂਰਬ ਕਰਮ, ਕੋਈ ਪੂਰਬਲਾ ਕੀਤਾ ਹੋਇਆ ਕਰਮ ਜਿਹੜਾ ਹੈ ਉਹ ਉਗੜ ਪਿਆ ਹੈ। ਪੂਰਬ ਕਰਮ ਲਿਖਿਆ ਧੁਰ ਪ੍ਰਾਨੀ, ਉਹ ਜੀਵ ਜਿਹਦੇ ਮਸਤਕ ਦੇ ਉੱਤੇ ਧੁਰੋਂ ਕਿਤੇ ਪੂਰਬਲੇ ਕਰਮ ਦਾ ਲੇਖ ਲਿਖਿਆ ਹੋਵੇ ਤੇ ਉਹ ਮਨੁੱਖ ਜਿਹੜਾ ਫਿਰ ਗੁਰਮੁਖਾਂ ਦੇ ਚਰਨਾਂ ਦੀ ਧੂੜੀ ਲੱਭਦਾ ਹੈ, ਜਿਹੜੇ ਗੁਰਮੁਖ ਨੇ ਕੋਈ। ਜਦੋਂ ਅਸੀਂ ਸੂਰਮਿਆਂ ਦੀ ਗੱਲ ਕਰਦੇ ਹਾਂ ਨਾ, ਬਹਾਦਰਾਂ ਦੀ ਗੱਲ ਕਰਦੇ ਹਾਂ, ਤੇ ਬਚਨ ਅਕਸਰ ਬੜਾ ਪੜ੍ਹਿਆ ਜਾਂਦਾ ਹੈ ਕਿ ਜਨ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਜਾ ਕਉ, ਖਿਮਾ ਕਰਨਾ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ ਹੈ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂਕੈ। ਪਹਿਲੀ ਗੱਲ ਤੇ ਜਿਹਨੂੰ ਵਾਹਿਗੁਰੂ ਤੇਰੇ ਨਾਮ ਦਾ ਰੰਗ ਚੜ੍ਹ ਗਿਆ ਨਾ, ਸੂਰਮਾ ਉਹੀ ਹੈ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂਕੈ। ਜਿਹਨੂੰ ਤੇਰੇ ਨਾਮ ਦਾ ਰੰਗ ਲੱਗ ਗਿਆ, ਕਹਿਣ ਲੱਗੇ ਮਾਨੋ ਆਤਮ ਜਿਣੈ, ਉਹਨੇ ਅੰਦਰ ਨੂੰ ਜਿੱਤ ਲਏ, ਸਾਰਾ ਸੰਸਾਰ ਮਾਨੋ ਉਹਦੇ ਵਸ ਦੇ ਵਿੱਚ ਹੈ। ਫਿਰ ਸਾਹਿਬ ਕਹਿੰਦੇ ਨੇ ਆਤਮ ਜਿਣੈ ਸਗਲ ਵਸ ਜਾਂ ਕਾ ਸਤਿਗੁਰ ਪੂਰਾ। ਉਹ ਕੌਣ ਹੈ ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਗਿਆ? ਠਾਕੁਰ ਗਾਈਐ ਆਤਮਾ ਰੰਗ। ਕਹਿਣ ਲੱਗੇ ਦਿਲੀ ਪਿਆਰ ਦੇ ਨਾਲ ਭਿੱਜ ਕੇ ਕਿਤੇ ਉਹਦੇ ਵਾਹਿਗੁਰੂ ਦੇ ਗੁਣ ਗਾ। ਉਹਦੇ ਜਦੋਂ ਗੁਣ ਗਾਉਣੇ ਨੇ ਭਿੱਜ ਕੇ ਗਾਈਏ। ਹਜ਼ੂਰ ਕਹਿਣ ਲੱਗੇ ਠਾਕੁਰ ਗਾਈਐ ਆਤਮਾ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਫਿਰ ਹੁਣ ਅਗਲਾ ਬਚਨ ਜਿਹੜਾ ਕੀਤਾ ਹੈ ਕਿ ਜਨ ਕੇ ਚਰਨ ਵਸੈ ਮੇਰਾ ਹੀਅਰੈ। ਜਿਹੜਾ ਜਨ ਬਣ ਗਿਆ ਨਾ ਕੋਈ, ਜਿਹੜਾ ਸੇਵਕ ਬਣ ਗਿਆ, ਪੰਜਵੇਂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਉਹਦੇ ਚਰਨ ਮੇਰੇ ਹਿਰਦੇ ਵਿੱਚ ਵਸਦੇ ਨੇ, ਤੇ ਇਹਨਾਂ ਦੇ ਨਾਲ ਇਹ ਦੇਹੀ ਇਹ ਕਾਇਆ ਪਵਿੱਤਰ ਹੋ ਜਾਂਦੀ ਹੈ, ਪੁਨੀਤ ਹੋ ਜਾਂਦੀ ਹੈ। ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਉਹਨਾਂ ਦਾ ਸੰਗ ਕਰਦੇ ਆ ਦੇਹੀ ਇਹ ਕਾਇਆ ਵੀ ਪਵਿੱਤਰ ਹੋ ਗਈ, ਗਿਆਨ ਇੰਦਰੇ ਪਵਿੱਤਰ ਹੋ ਗਏ, ਕਰਮ ਇੰਦਰੇ ਪਵਿੱਤਰ ਹੋ ਗਏ। ਜਨ ਕੀ ਧੂਰ ਦੇਹੁ ਕਿਰਪਾ ਨਿਧ। ਹੁਣ ਇਹ ਜਾਚਨਾ ਕੀਤੀ ਕਿ ਵਾਹਿਗੁਰੂ ਤੂੰ ਕਿਰਪਾ ਦਾ ਖਜ਼ਾਨਾ ਹੈ, ਜਿਹੜੇ ਤੇਰੇ ਸੇਵਕ ਨੇ ਨਾ ਕਿਤੇ ਉਹਨਾਂ ਦੇ ਚਰਨਾਂ ਦੀ ਖਾਕ ਮੈਨੂੰ ਬਖਸ਼ ਦੇ। ਜਨ ਕੀ ਧੂਰ ਦੇਹ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਨਾਨਕ ਦੇ ਲਈ ਇਹ ਬੜਾ ਵੱਡਾ ਸੁੱਖ ਹੈ ਕਿਤੇ ਬੜੇ ਬਚਨ ਚਰਨ ਧੂੜੀ ਦੇ ਉੱਤੇ ਆਏ ਨੇ ਕਿ ਦਾਨ ਮਹੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਹੁਣ ਕਰੀਏ ਕਿ ਕੂੜਾ ਲਾਲਚ ਛੱਡੀਏ, ਪਦਾਰਥਾਂ ਦਾ ਲਾਲਚ ਛੱਡ ਦਈਏ, ਹੋਏ ਇੱਕ ਮਨ ਅਲਖ ਧਿਆਈਐ। ਹੁਣ ਸਭ ਕਹਿੰਦੇ ਨੇ ਸੇਵਕਾਂ ਦੇ ਚਰਨਾਂ ਦੀ ਧੂੜੀ ਇਹ ਕਿਤੇ ਮਸਤਕ ਦੇ ਨਾਲ ਲਾ ਲਈਏ, ਜਨ ਕੀ ਧੂਰ। ਇਹ ਬਚਨ ਅੱਜ ਰਹਾਉ ਵਾਲੀਆਂ ਪੰਕਤੀਆਂ ਨੇ ਕਿ ਜਿਹੜੇ ਸੇਵਕ ਦੇ ਚਰਨਾਂ ਦੀ ਧੂੜ ਹੈ ਉਹਨਾਂ ਨੂੰ ਮਨ ਦੇ ਵਿੱਚ ਮਿੱਠੀ ਲੱਗਦੀ ਹੈ, ਇਹ ਹਰ ਇੱਕ ਨੂੰ ਨਹੀਂ। ਕਹਿੰਦੇ ਪੂਰਬ ਕਰਮ ਲਿਖਿਆ ਧੁਰ ਪ੍ਰਾਣੀ, ਕਿ ਜਿਨ੍ਹਾਂ ਦੇ ਮਸਤਕ ਦੇ ਉੱਤੇ ਧੁਰੋਂ ਕਿਤੇ ਬਖਸ਼ਿਸ਼ ਦਾ ਲੇਖ ਲਿਖਿਆ ਹੈ ਨਾ, ਉਹਨਾਂ ਨੂੰ ਇਹ ਚਰਨਾਂ ਦੀ ਧੂੜੀ ਜਿਹੜੀ ਹੈ ਇਹ ਮਿੱਠੀ ਲੱਗਦੀ ਹੈ। ਵੈਸੇ ਚਰਨ ਧੂੜੀ ਦੇ ਪਰਥਾਏ ਬਚਨ ਹਜ਼ੂਰ ਨੇ ਬੜੇ ਕਹੇ ਨੇ ਕਿ ਜਿਵੇਂ ਇੱਕ ਥਾਂ ਹੈ ਨਾ, ਸਾਜਣ ਤੇਰੇ ਚਰਨ ਕੀ, ਕਿ ਮੇਰੇ ਵਾਹਿਗੁਰੂ ਸੱਜਣ ਤੇਰੇ ਚਰਨਾਂ ਦੀ ਖਾਕ ਬਣ ਜਾ, ਹੋਏ ਰਹਾ ਸਦ ਧੂਰ, ਤੇਰੇ ਚਰਨਾਂ ਦੀ ਖਾਕ ਬਣ ਜਾਵਾਂ। ਅਸੀਂ ਰੋਜ਼ਾਨਾ ਇਹ ਪੜ੍ਹਦੇ ਹਾਂ ਨਾ ਕਿ ਅੰਤਰਜਾਮੀ, ਕਿ ਵਾਹਿਗੁਰੂ ਤੂੰ ਅੰਦਰ ਦੀ ਜਾਣਨ ਵਾਲਾ ਏ। ਕਿੱਡੇ ਮਿੱਠੇ ਬੋਲ ਨੇ ਨਾ ਕਿ ਅਸੀਂ ਜਿਹੜਾ ਅੰਦਰ ਹੈ ਨਾ ਇਹ ਆਮ ਲੋਕਾਈ ਤੋਂ, ਸੰਸਾਰ ਤੋਂ ਲੁਕਾ ਕੇ ਰੱਖਦੇ ਹਾਂ ਕਿ ਜਿਹੜੀ ਅੰਦਰ ਦੀ ਗੱਲ ਹੈ ਨਾ ਕੋਈ ਪਰਦੇ ਵਾਲੀ, ਉਹ ਕਿਸੇ ਨੂੰ ਪਤਾ ਨਾ ਲੱਗੇ। ਸਾਹਿਬ ਨੇ ਆਖਿਆ ਤੂੰ ਅੰਤਰਜਾਮੀ ਹੈ ਰੱਬ ਜੀ, ਅੰਦਰ ਦੀ ਜਾਣਨ ਵਾਲਾ ਹੈ। ਪੁਰਖ ਵਿਧਾਤੇ, ਕਰਮਾਂ ਦਾ ਫਲ ਦੇਣ ਵਾਲਾ ਹੈ, ਤੇ ਮੇਰੇ ਮਨ ਦੀ ਇਹ ਸ਼ਰਧਾ ਪੂਰੀ ਕਰ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ ਕਿਹੜੀ ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ, ਜਿਹੜੇ ਤੇਰੇ ਸੰਤ ਜਨ ਨੇ ਨਾ ਉਹਨਾਂ ਦੇ ਚਰਨਾਂ ਦੀ ਖਾਕ ਬਣ ਜਾਵਾਂ। ਇਹਦੇ ਵਾਸਤੇ ਰੇਣ, ਰੱਜ, ਧੂੜ, ਧੂਰ, ਖਾਕ ਹੋਰ ਬੜੇ ਅੱਖਰ ਆਏ ਨੇ। ਸਭ ਕਹਿੰਦੇ ਨੇ ਇਸ ਲਈ ਜਨ ਕੀ ਧੂਰ, ਜਿਹੜੇ ਸੇਵਕਾਂ ਦੇ ਚਰਨਾਂ ਦੀ ਖਾਕ ਹੈ, ਇਹ ਮਨ ਨੂੰ ਮਿੱਠੀ ਲੱਗਦੀ ਹੈ। ਕਿਹਨਾਂ ਦੇ ਨੂੰ? ਉਹਨਾਂ ਦੇ ਮਨ ਨੂੰ ਮਿੱਠੀ ਲੱਗਦੀ ਹੈ। ਪੂਰਬ ਕਰਮ ਲਿਖਿਆ ਧੁਰ ਪ੍ਰਾਣੀ, ਕਹਿੰਦੇ ਨੇ ਕਿ ਜਿਨ੍ਹਾਂ ਦੇ ਮਸਤਕ ਦੇ ਉੱਤੇ ਕੋਈ ਪੂਰਬਲਾ ਲੇਖ ਲਿਖਿਆ ਹੋਏ, ਧੁਰੋਂ ਲੇਖ ਲਿਖਿਆ ਉਘੜਦਾ ਹੈ, ਉਹਨਾਂ ਨੂੰ ਮਨ ਦੇ ਵਿੱਚ ਇਹ ਮਿੱਠੀ ਲੱਗਦੀ ਹੈ। ਸੋ ਇਹ ਬਚਨ ਜਿਹੜੇ ਨੇ ਗੁਰੂ ਸਾਹਿਬ ਨੇ ਅੱਜ ਕਹੇ ਨੇ।